ਇਹ ਪਹਿਲੀ ਵਾਰੀ ਤੇ ਬਹੁਤ ਵਧੀਆ ਕੰਮ ਹੋਇਆ ਹੈ। ਜੇ ਆਏ ਆ ਤਾਂ ਕੋਈ ਕਿਸੇ ਨੇ ਕੀਤਾ ਨਹੀਂ ਹੈਗਾ। ਇਹ ਅਨੀਤਾ ਸੋਮ ਪ੍ਰਕਾਸ਼ ਜੀ ਮੈਡਮ ਜੀ ਨੇ।
ਪਹਿਲਾਂ ਇੱਕ ਵਾਰੀ ਤਾਂ ਆਏ ਆ ਬਹੁਤ ਜੀ, ਕਿਸੇ ਨੇ ਮਦਦ ਨਹੀਂ ਕੀਤੀ ਕਿਸੇ ਨੇ ਜੀ। ਨਹੀਂ, ਨਹੀਂ ਜੀ, ਨਹੀਂ ਜੀ। ਹਾਂਜੀ, ਇਹਨੇ ਸਾਨੂੰ ਮਦਦ ਦਿੱਤੀ, ਇਹਨੇ ਜ਼ਿਆਦਾ ਕਹਿ ਕੇ ਗਏ ਆ ਜੀ, ਤੁਹਾਡਾ ਮਕਾਨ ਅਸੀਂ ਖੜਾ ਕਰਾਂਗੇ। ਇਹਨੇ ਕਰਕੇ ਵੀ ਦਿਖਾਣਾ ਸਾਨੂੰ, ਜੇ ਅਸੀਂ ਕਹਿ ਕੇ ਗਏ ਤਾਂ ਕਰਕੇ ਦਿਖਾਣਾ।
ਜਿਸ ਬੰਦੇ ਦਾ ਘਰ ਘਾਟ ਹੈ ਨਹੀਂ, ਉਹ ਕਾਹਦਾ ਇਨਸਾਨ ਵਾ? ਇਨੀ ਘਰ ਘਾਟ ਬਣਾਤੇ, ਗਏ ਹੋਏ ਘਰ ਬਸਾਤੇ। ਬਹੁਤ ਧੰਨਵਾਦ।
ਘਰ ਜਿਹਨਾਂ ਟੁੱਟੇ ਆ, ਉਹ ਸਰਕਾਰਾਂ ਦਾ ਕੰਮ ਹੁੰਦਾ ਪਾ ਕੇ ਦੇਣਾ, ਪਰ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਆ।
ਔਰ ਜਿੰਨਾ ਮੈਂ ਕਹਿ ਕੇ ਗਈ ਸੀ, ਓਨਾ ਮੈਂ ਇਹਨਾਂ ਨੂੰ ਕਰਕੇ ਦੇ ਜਾ ਕੇ ਦਿੱਤਾ ਆ। ਔਰ ਉਹੀ ਇਹਨਾਂ ਦੇ ਮਨਾਂ ਦੀ ਖੁਸ਼ੀ ਹੈ।
ਕਹਿੰਦੇ ਹਨ ਕਿ ਕਿਸੇ ਗਰੀਬ ਦੇ ਦੁੱਖ ਵਿੱਚ ਸ਼ਰੀਕ ਹੋ ਕੇ ਉਸ ਦਾ ਦੁੱਖ ਵੰਡ ਲੈਣਾ ਵੀ ਕਿਸੇ ਭਾਗਾਂ ਵਾਲੇ ਨੂੰ ਨਸੀਬ ਹੁੰਦਾ ਹੈ। ਤੇ ਇਹ ਭਾਗਾਂ ਵਾਲੇ ਕੋਈ ਹੋਰ ਨਹੀਂ, ਸਗੋਂ ਦੀਨ ਦੁਖੀਆਂ ਦੀ ਦਿਲੋਂ ਸੇਵਾ ਕਰਨ ਵਾਲੀ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਹੀ ਇਹਨਾਂ ਗਰੀਬ ਲੋਕਾਂ ਨੂੰ ਉਹਨਾਂ ਦੇ ਚਿਹਰਿਆਂ ਤੇ ਮੁੜ ਤੋਂ ਖੁਸ਼ੀ ਦੇਖਣਾ ਨਸੀਬ ਹੋਈ ਹੈ। ਕਿਉਂਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਇਹਨਾਂ ਗਰੀਬ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ, ਉਸ ਨੂੰ ਅੱਜ ਪੂਰਾ ਕੀਤਾ ਹੈ। ਦਰਅਸਲ ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਮਹੇੜੂ ਦੇ ਰਹਿਣ ਵਾਲੇ ਪੰਜ ਪਰਿਵਾਰਾਂ ਦੇ ਘਰ ਨੁਕਸਾਨੇ ਗਏ ਸਨ, ਜਿਸ ਕਾਰਨ ਇਹ ਪਰਿਵਾਰ ਘਰੋਂ ਬੇਘਰ ਹੋ ਗਏ ਸਨ। ਬੇਘਰ ਹੋਏ ਇਹਨਾਂ ਲੋਕਾਂ ਦੇ ਮੁਰਝਾਏ ਹੋਏ ਚਿਹਰਿਆਂ ਤੇ ਮੁੜ ਤੋਂ ਖੁਸ਼ੀ ਲਿਆਉਣ ਲਈ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਇਹਨਾਂ ਲੋਕਾਂ ਦੇ ਘਰਾਂ ਨੂੰ ਮੁੜ ਤੋਂ ਬਣਾ ਕੇ ਦੇਣ ਦਾ ਵਾਅਦਾ ਕੀਤਾ ਸੀ ਅਤੇ ਇਸੇ ਹੀ ਵਾਅਦੇ ਨੂੰ ਪੂਰਾ ਕਰਦਿਆਂ ਇਹਨਾਂ ਪਰਿਵਾਰਾਂ ਦੇ ਘਰ ਤਿਆਰ ਕਰਕੇ ਉਹਨਾਂ ਦਾ ਲੈਂਟਰ ਪਾਇਆ ਗਿਆ। ਲੈਂਟਰ ਪਾਉਣ ਸਮੇਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਖੁਦ ਮਹੇੜੂ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਹ ਸੇਵਾ ਉਹਨਾਂ ਨੂੰ ਕਰਨ ਦਾ ਮੌਕਾ ਮਿਲਿਆ ਹੈ। ਉਹਨਾਂ ਆਖਿਆ ਕਿ ਕਿਸੇ ਜ਼ਰੂਰਤਮੰਦ ਪਰਿਵਾਰ ਦਾ ਆਸ਼ਿਆਨਾ ਮੁੜ ਤੋਂ ਬਣ ਜਾਵੇ ਤਾਂ ਇਸ ਤੋਂ ਵੱਡਾ ਕੋਈ ਪੁੰਨ ਦਾ ਕੰਮ ਨਹੀਂ ਹੈ।
ਅੱਜ ਪਿੰਡ ਮਹੇੜੂ ਦੇ ਵਿੱਚ ਜਿਹੜੇ ਅਸੀਂ ਪੰਜ ਛੱਤਾਂ ਪਾਣੀਆਂ ਸੀ, ਉਹਨਾਂ ਦੇ ਲੈਂਟਰ ਪਾਣੇ ਸੀਗੇ, ਇਸ ਲਈ ਸਾਰੇ ਜਿਹੜੇ ਅਸੀਂ ਆਏ ਆ ਇਹਨਾਂ ਨੂੰ ਮੁਬਾਰਕਬਾਦ ਦੇਣ। ਇਹ ਇੱਕ ਜਿਹੜੀ ਆ ਸਰਕਾਰ ਵੱਲੋਂ ਨਹੀਂ, ਅਸੀਂ ਸੋਸ਼ਲ ਵਰਕ ਦੇ ਤੌਰ ਤੇ ਜਿਹੜੀਆਂ ਇਹ ਮੈਂ ਹੈਲਪ ਜਿਹੜੀ ਸਾਰਿਆਂ ਦੀ ਕੀਤੀ ਆ। ਜਦੋਂ ਹੜ੍ਹ ਆਏ ਸੀਗੇ, ਬਾਰਿਸ਼ਾਂ ਬਹੁਤ ਸੀ, ਇਹ ਸਾਰਿਆਂ ਦੇ ਘਰ ਗਿਰ ਗਏ ਸੀਗੇ ਔਰ ਬਹੁਤ ਜ਼ਿਆਦਾ ਹਾਲਾਤ ਮਾੜੇ ਸੀ। ਔਰ ਮੈਂ ਇਹਨਾਂ ਨੂੰ ਕਹਿ ਕੇ ਗਈ ਸੀਗੀ ਕਿ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਜ਼ਰੂਰ ਕਰੂੰਗੀ। ਸਰਪੰਚ ਸਾਹਿਬ ਖੜੇ ਆ ਕੋਲ, ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਦੇ ਘਰ ਦੇਖੇ ਸੀ ਔਰ ਜਿਨ੍ਹਾਂ ਜਿਨ੍ਹਾਂ ਦੀ ਜਿੰਨੀ ਵੀ ਜ਼ਰੂਰਤ ਸੀਗੀ ਇਹਨਾਂ ਨੂੰ, ਇੱਕ ਕਿਸੇ ਦਾ ਇੱਕ ਕਮਰਾ ਰਸੋਈ, ਨਾਲ ਵਾਲੇ ਘਰ 'ਚ ਇਹਨਾਂ ਦੇ ਦੋ ਕਮਰੇ ਸੀ, ਦੋਨੋਂ ਹੀ ਗਿਰ ਗਏ ਸੀ ਔਰ ਇਹਨਾਂ ਦਾ ਇਹ ਬਹੁਤ ਮਾੜੇ ਹਾਲਾਤ ਸੀਗੇ ਔਰ ਇਹਨਾਂ ਨੇ ਹੁਣ ਅੱਧਾ ਕੱਢ ਕੇ ਤੇ ਅੱਧ ਕਮਰਾ ਪਾ ਲਿਆ ਆ, ਨਾਲ ਰਸੋਈ ਵੀ ਬਣਾ ਲੂਗੇ ਔਰ ਸਾਰਿਆਂ ਦੇ ਇਹਨਾਂ ਦੇ ਲੈਂਟਰ ਤੇ ਅੱਜ ਪਹੁੰਚ ਗਏ ਆ, ਇਸ ਕਰਕੇ ਅਸੀਂ ਆਏ ਆ।
ਕਿ ਘਰ ਜਿਹੜੇ ਆ ਕੰਪਲੀਟ ਕਰਨੇ ਆ ਔਰ ਕੰਪਲੀਟ ਕਰਕੇ ਇਹਨਾਂ ਨੂੰ ਦੇਣੇ ਆ ਅਸੀਂ। ਪਰਮਾਤਮਾ ਕਰੇ ਇਹ ਆਪਣੇ ਘਰਾਂ ਦੇ ਵਿੱਚ ਖੁਸ਼ਹਾਲ ਰਹਿਣ। ਇਹਨਾਂ ਦੇ ਚਿਹਰਿਆਂ ਦੀ ਖੁਸ਼ੀ ਦੇਖ ਕੇ ਅੱਜ ਸਾਡੇ ਮਨ 'ਚ ਵੀ ਖੁਸ਼ੀ ਹੋਈ ਹੈ ਕਿ ਅਸੀਂ ਕਿਸੇ ਦੇ ਚਿਹਰੇ ਤੇ ਖੁਸ਼ੀ ਲਿਆ ਸਕੇ ਆ। ਪਰਮਾਤਮਾ ਦੀ ਇਹ ਬਹੁਤ ਵੱਡੀ ਦੇਣ ਹੁੰਦੀ ਹੈ ਕਿ ਤੁਸੀਂ ਕਿਸੇ ਦੇ ਚਿਹਰੇ ਤੇ ਖੁਸ਼ੀ ਦੇਖਦੇ ਹੋ ਤੇ ਮਨ ਖੁਸ਼ ਹੁੰਦਾ ਹੈ। ਐਦਾਂ ਹੀ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਇਹ ਆਪਣੇ ਆਪ ਦੇ ਵਿੱਚ ਕਾਮਯਾਬ ਹੋਣ ਤਾਂ ਕਿ ਇਹਨਾਂ ਨੂੰ ਕਿਸੇ ਦੀ ਹੈਲਪ ਦੀ ਲੋੜ ਹੀ ਨਾ ਪਵੇ ਅੱਗੇ। ਪਰਮਾਤਮਾ ਅੱਗੇ ਇਹੀ ਹਮੇਸ਼ਾ ਹੀ ਅਰਦਾਸ ਕਰਦੀ ਹਾਂ ਔਰ ਮੈਂ ਇਹ ਵੀ ਅਰਦਾਸ ਕਰਦੀ ਹਾਂ, ਜਿਹਨੇ ਵੀ ਮੇਰੇ ਨਾਲ ਜਿੱਥੇ ਵੀ ਕੋਈ ਬੈਠਾ ਸਹਿਯੋਗ ਕੀਤਾ ਹੈ, ਉਹ ਵੀ ਸਾਰਿਆਂ ਦਾ ਧੰਨਵਾਦ। ਪਰਮਾਤਮਾ ਉਹਨਾਂ ਨੂੰ ਵੀ ਹੋਰ ਬਲ ਬਖਸ਼ੇ ਤਾਂ ਕਿ ਅਸੀਂ ਰਲ ਕੇ ਜਿਹੜਾ ਸੇਵਾ ਦਾ ਕੰਮ ਕਰਦੇ ਰਹੀਏ। ਇਹ ਸੀ ਮੇੜੂ ਦੇ ਵਿੱਚ ਹੀ ਜੀ। ਉਸ ਤੋਂ ਬਾਅਦ ਹਰਦਾਸਪੁਰ ਪਾਵਾਂਗੇ, ਗੁਜਰਾਤਾਂ ਵੀ ਪਾਣੀ ਆ, ਇੱਕ ਖਲਿਆਣ ਪਿੰਡ ਵੀ ਪੈਣਾ ਆ। ਇਹ ਸਾਰੇ ਅਸੀਂ ਹੌਲੀ ਹੌਲੀ ਅੱਗੇ ਵਧ ਰਹੇ ਆ ਔਰ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਵੀ ਬੁਲਾਵਾਂਗੇ ਕਿ ਅੱਜ ਇਸ ਪਿੰਡ ਦੇ ਲੈਂਟਰ ਪੈ ਰਹੇ ਆ ਔਰ ਤੁਸੀਂ ਆਓ। ਨਵੀਂ ਆਬਾਦੀ ਵੀ ਆ, ਉਹਨਾਂ ਦੇ ਵੀ ਸਰਪੰਚ ਸਾਹਿਬ ਖੜੇ ਆ, ਉੱਥੇ ਵੀ ਆ। ਹਾਂਜੀ, ਦੇਖੋ, ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਮੈਂ ਪੋਲੀਟੀਕਲ ਗੱਲਾਂ ਘੱਟ ਕਰਦੀ ਹੁੰਦੀ ਆ। ਸੋ ਮੇਰੇ 'ਚ ਜੋ ਵੀ ਮੈਂ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਮੈਨੂੰ ਹੁੰਦਾ ਕਿ ਕਹਿਣਾ ਨਹੀਂ, ਕਰਨ 'ਚ ਵਿਸ਼ਵਾਸ ਰੱਖਦੀ ਆ ਹਮੇਸ਼ਾ ਹੀ। ਜੋ ਕਰਨਾ ਉਨਾ ਹੀ ਕਹਿ ਕੇ ਜਾਣਾ ਆ, ਉਸ ਤੋਂ ਵੱਧ ਵੀ ਨਹੀਂ ਕਹਿਣਾ ਹੈ। ਔਰ ਜਿੰਨਾ ਮੈਂ ਕਹਿ ਕੇ ਗਈ ਸੀ, ਉਨਾ ਮੈਂ ਇਹਨਾਂ ਨੂੰ ਕਰਕੇ ਦੇ ਜਾ ਦਿੱਤਾ ਆ। ਔਰ ਉਹੀ ਇਹਨਾਂ ਦੇ ਮਨਾਂ ਦੀ ਖੁਸ਼ੀ ਹੈ ਕਿ ਜਿੰਨਾ ਕਿਹਾ ਸੀ ਅਸੀਂ ਕਰਕੇ ਦੇ ਦਿੱਤਾ। ਸਰਪੰਚ ਸਾਹਿਬ ਦਾ ਬਹੁਤ ਸਹਿਯੋਗ ਰਿਹਾ ਮੈਨੂੰ ਔਰ ਅਸੀਂ ਰਲ ਕੇ ਸਾਰਿਆਂ ਦਾ ਵਿੱਚ ਆ ਕੇ ਦੇਖਦੇ ਵੀ ਰਹੇ ਹਾਂ ਕਿ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਹੁਣ ਵੀ ਜਿੰਨਾ ਮਟੀਰੀਅਲ ਇਹਨੂੰ ਪਲਸਤਰ ਲਈ ਜੋ ਵੀ ਚਾਹੀਦਾ, ਸਾਰਾ ਮਟੀਰੀਅਲ ਅਸੀਂ ਭੇਜਾਂਗੇ, ਇਹ ਕੰਪਲੀਟ ਕਰਕੇ ਦੇਣੇ ਆ।
ਇੱਥੇ ਦੱਸ ਦਈਏ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਇਹ ਸੇਵਾ ਆਪਣੇ ਤੌਰ ਤੇ ਨਿਭਾਈ ਹੈ, ਜਿਸ ਲਈ ਹੁਣ ਇਹ ਪਰਿਵਾਰ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਦੁਆਵਾਂ ਦਿੰਦੇ ਨਹੀਂ ਥੱਕ ਰਹੇ। ਪਰਿਵਾਰਾਂ ਦਾ ਕਹਿਣਾ ਹੈ ਕਿ ਸਰਕਾਰਾਂ ਦੇ ਨੁਮਾਇੰਦੇ ਤਾਂ ਬਹੁਤ ਆਏ, ਪਰ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਤੇ ਜੋ ਅਨੀਤਾ ਸੋਮ ਪ੍ਰਕਾਸ਼ ਨੇ ਕੀਤਾ ਹੈ, ਉਸ ਲਈ ਉਹ ਸਦਾ ਹੀ ਮੈਡਮ ਦੇ ਧੰਨਵਾਦੀ ਰਹਿਣਗੇ।
ਹਾਂ, ਮੇਰਾ ਨਾਂ ਕਾਂਤਾ ਦੇਵੀ।
ਹਾਂਜੀ, ਕਾਂਤਾ ਦੇਵੀ, ਕਿਹੜੇ ਪਿੰਡ ਤੋਂ?
ਹਾਂਜੀ, ਅਸੀਂ ਮੇੜੂ ਤੋਂ ਜੀ। ਸਾਡੇ ਮਕਾਨ ਬਹੁਤ ਜ਼ਿਆਦਾ ਗਿਰ ਗਏ ਸੀ, ਡਿੱਗ ਗਏ ਸੀ, ਅਸੀਂ ਬਹੁਤ ਜ਼ਿਆਦਾ ਐਕਸਾਈਟਡ ਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਸਾਰੇ ਦਿਲੋਂ ਧੰਨਵਾਦ ਕਰਦੇ ਆ ਕਿ ਸਾਡੇ ਮੇੜੂ ਪਿੰਡ 'ਚ ਇਹ ਪਹਿਲੀ ਵਾਰੀ ਤੇ ਬਹੁਤ ਵਧੀਆ ਕੰਮ ਹੋਇਆ ਹੈ।
ਪਹਿਲੋਂ ਵੀ ਕੋਈ ਆਇਆ ਤੁਹਾਡੇ ਇੱਧਰ?
ਜੇ ਆਏ ਆ ਤਾਂ ਕੋਈ ਕਿਸੇ ਨੇ ਕੀਤਾ ਨਹੀਂ ਹੈਗਾ।
ਅੱਜ ਕੌਣ ਆਇਆ, ਕਿਹਨੇ ਤੁਹਾਡੇ ਕੰਮ ਕਰਾਇਆ?
ਇਹ ਅਨੀਤਾ ਸੋਮ ਪ੍ਰਕਾਸ਼ ਜੀ ਮੈਡਮ ਜੀ ਨੇ।
ਦੇਖੋ ਜੀ, ਸਾਤੋਂ ਅੱਗੇ ਨਹੀਂ ਮਦਦ ਹੀ ਨਹੀਂ ਬਹੁਤ ਜ਼ਿਆਦਾ ਕੀਤੀ, ਸਾਤੋਂ ਨਹੀਂ ਬਣਨਾ ਸੀ ਮਕਾਨ ਇਹਨਾਂ ਦੇ। ਬਹੁਤ ਬਹੁਤ ਧੰਨਵਾਦ ਮੈਡਮ ਦਾ।
ਇਹ ਤੋਂ ਪਹਿਲਾਂ ਵੀ ਤੁਹਾਡੇ ਕੋਲ ਕੋਈ ਆਇਆ ਕੋਈ ਸਰਕਾਰ ਦਾ
ਨਹੀਂ ਨਹੀਂ ਜੀ, ਪਹਿਲਾਂ ਨਹੀਂ ਕੋਈ ਆਇਆ।
ਕੋਈ ਵੀ ਨਹੀਂ ਆਇਆ?
ਪਹਿਲਾਂ ਇੱਕ ਵਾਰੀ ਤਾਂ ਆਏ ਆ ਬਹੁਤ ਜੀ, ਕਿਸੇ ਨੇ ਮਦਦ ਨਹੀਂ ਕੀਤੀ ਕਿਸੇ ਨੇ ਜੀ।
ਮਤਲਬ ਕੋਈ ਕਿਸੇ
ਨਹੀਂ, ਨਹੀਂ ਜੀ, ਨਹੀਂ ਜੀ। ਹਾਂਜੀ, ਇਹਨੀ ਸਾਨੂੰ ਮਦਦ ਦਿੱਤੀ, ਇਹਨੀ ਜ਼ਿਆਦਾ ਕਹਿ ਕੇ ਗਏ ਆ ਜੀ ਤੁਹਾਡਾ ਮਕਾਨ ਅਸੀਂ ਖੜਾ ਕਰਾਂਗੇ। ਇਹਨੀ ਕਰਕੇ ਵੀ ਦਿਖਾ ਲਿਆ ਸਾਨੂੰ ਜੀ, ਅਸੀਂ ਕਹਿ ਕੇ ਗਏ ਕਰਕੇ ਦਿਖਾ ਲਿਆ। ਹਾਂਜੀ, ਬਹੁਤ ਵਧੀਆ ਜੀ, ਅਸੀਂ ਬਹੁਤ ਵਧੀਆ। ਹਾਂਜੀ, ਇਹਨਾਂ ਦਾ ਧੰਨਵਾਦ ਬਹੁਤ ਬਹੁਤ ਵਾਰ-ਵਾਰ ਅਸੀਂ ਕਹਿੰਦੇ ਹਾਂਜੀ।
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਅੱਜ ਚਾਅ ਚੜ੍ਹਿਆ, ਲੱਥ ਨਹੀਂ ਸਕਦਾ, ਇੰਨਾ ਚਾਅ ਆ, ਸਿਰ ਤੋਂ ਲਾ ਕੇ ਪੈਰਾਂ ਤੱਕ ਚਾਅ ਆ ਬਈ। ਬਹੁਤ ਧੰਨਵਾਦ ਕਰਦੇ ਆ, ਕੋਟ ਕੋਟ ਧੰਨਵਾਦ ਕਰਦੇ ਆ ਆਇਆਂ ਦਾ, ਜੀ ਆਇਆਂ ਨੂੰ, ਜਿਹਨੇ ਸਾਡਾ ਇੰਨਾ ਮਾਣ ਵਧਾਇਆ, ਜਿਹਨੇ ਇੰਨਾ ਸਾਡਾ ਮਾਣ ਰੱਖਿਆ। ਸਾਰੀ ਜਿੰਨੇ ਵੀ ਆਏ ਆ, ਬਹੁਤ ਧੰਨਵਾਦ ਕਰਦੇ ਆ ਅਸੀਂ ਜੀ। ਆ ਜਿਹੜਾ ਤੁਸੀਂ ਬੇੜਾ ਬੰਨੇ ਲਾਇਆ, ਇਹ ਬੇੜਾ ਹੀ ਆ, ਇਹ ਕੋਈ ਛੱਤ ਨਹੀਂ, ਇਹ ਬੇੜਾ ਹੀ ਆ। ਇਹ ਬੇੜੇ ਤੋਂ ਪਰੇ ਹੋਰ ਕੋਈ ਚੀਜ਼ ਨਹੀਂ। ਜਿਸ ਬੰਦੇ ਦਾ ਘਰ ਘਾਟ ਹੈ ਨਹੀਂ, ਉਹ ਕਾਹਦਾ ਇਨਸਾਨ ਵਾ? ਇਨੀ ਘਰ ਘਾਟ ਬਣਾਤੇ, ਗਏ ਹੋਏ ਘਰ ਬਸਾਤੇ। ਬਹੁਤ ਧੰਨਵਾਦ ਆ ਜੀ।
ਇਸ ਦੌਰਾਨ ਪਿੰਡ ਦੀ ਸਰਪੰਚ ਦਾ ਕਹਿਣਾ ਹੈ ਕਿ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਇਹਨਾਂ ਲੋਕਾਂ ਲਈ ਕੀਤਾ ਹੈ, ਉਹ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਤੇ ਮੈਡਮ ਨੇ ਜੋ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰ ਦਿਖਾਇਆ ਹੈ, ਜਿਸ ਲਈ ਉਹ ਸਾਰੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਧੰਨਵਾਦੀ ਹਨ।
ਮੈਂ ਬਹੁਤ ਬਹੁਤ ਮੈਡਮ ਦਾ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਜੋ ਵੀ ਕਹਿ ਕੇ ਗਏ ਆ, ਉਹ ਪੂਰਾ ਕੀਤਾ। ਮੇਰੇ ਪਿੰਡ ਦੇ ਵਿੱਚ ਪੰਜ ਛੱਤਾਂ ਪਵਾ ਕੇ ਦੇ ਰਹੇ ਆ ਮਕਾਨ ਬਣਾ ਕੇ, ਜਿਨ੍ਹਾਂ ਨੂੰ ਬਹੁਤ ਲੋੜਵੰਦ ਸੀਗੇ। ਇਹਨਾਂ ਨੇ ਦੋ ਵਾਰੀ ਆਏ ਆ, ਕੰਮ ਚੱਲਦੇ ਚੱਲਦੇ ਵੀ ਜਿਹੜੀ ਵੀ ਚੀਜ਼ ਦੀ ਲੋੜ ਆ, ਉਹ ਪਹੁੰਚਦੀ ਕੀਤੀ ਆ। ਤੇ ਹੁਣ ਅੱਜ ਲੈਂਟਰ ਪੈਣਾ ਆ, ਲੈਂਟਰ ਤੇ ਵੀ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਆ।
ਇਸ ਦੌਰਾਨ ਵਿਸ਼ੇਸ਼ ਤੌਰ ਤੇ ਇਟਲੀ ਤੋਂ ਆਏ ਪ੍ਰਵਾਸੀ ਭਾਰਤੀ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਇਸ ਉਦਮ ਦੀ ਸ਼ਲਾਘਾ ਕੀਤੇ ਬਿਨਾਂ ਨਹੀਂ ਰਹਿ ਸਕੇ। ਉਨ੍ਹਾਂ ਕਿਹਾ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਜੋ ਇਹਨਾਂ ਪਰਿਵਾਰਾਂ ਲਈ ਕੀਤਾ ਹੈ, ਉਹ ਕਾਬਲੇ ਤਾਰੀਫ ਹੈ। ਇਸ ਤੋਂ ਇਲਾਵਾ ਭਾਜਪਾ ਨੇਤਾ ਸਰਦਾਰ ਅਵਤਾਰ ਸਿੰਘ ਮੰਡ ਨੇ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ।
ਅਵਤਾਰ ਜੀ।
ਅਵਤਾਰ ਜੀ, ਤੁਸੀਂ ਕਿਹੜੇ ਪਿੰਡ ਦੇ ਨੇ?
ਮੈਂ ਵੈਸੇ ਫਗਵਾੜੇ ਤੋਂ ਹਾਂ, ਉੱਦਾਂ ਬਿਲੋਂਗ ਇਟਲੀ ਤੋਂ ਆਏ ਹਾਂ।
ਅੱਛਾ ਜੀ।
ਹਾਂਜੀ।
ਤੇ ਅੱਜ ਇੱਥੇ ਕਿੱਦਾਂ ਤੁਸੀਂ ਇੱਥੇ ਇਸ ਪਿੰਡ ਚ ਆਏ, ਮੇਰੀ ਚ ਇਸ
ਇਹ ਮੈਮ ਹੋਣਾ ਦਾ ਸਦਕਾ ਹੈ। ਇਹਨਾਂ ਨੇ ਜੋ ਉਪਰਾਲਾ ਕੀਤਾ ਹੈ ਨਾ, ਉਹਨਾਂ ਨੇ ਜੋ ਅਸੀਂ ਨਾਲ ਇਹਨਾਂ ਦੇ ਹਨਾ ਸੋਚਦੇ ਸਾਰੇ ਪਿੰਡ ਦਾ, ਸਾਰੇ ਸਮਾਜ ਦਾ, ਤੇ ਉਹਦੇ ਸੰਬੰਧ ਵਿੱਚ ਵੀ ਇਕੱਠੇ ਹੋਏ ਸੀ ਅਸੀਂ।
ਅੱਜ ਤੁਸੀਂ ਸਾਰਾ ਅੱਖੀਂ ਦੇਖਿਆ, ਕਿਹੋ ਜਿਹਾ ਫੀਲ ਹੋਇਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਦਿਲ ਖੁਸ਼ ਹੋ ਗਿਆ।
ਗੁਰਬਾਣੀ ਦਾ ਕਥਨ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ। ਔਰ ਇਹ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਬਹੁਤ ਵੱਡੀ ਸੇਵਾ ਹੈ, ਜਿਹੜੇ ਲੋੜਵੰਦ ਪਰਿਵਾਰਾਂ ਨੂੰ ਇਹ ਜਿਹੜੀ ਛੱਤਾਂ ਪਾ ਕੇ ਦੇਣੀਆਂ। ਇਹ ਭਾਵੇਂ ਸਰਕਾਰਾਂ ਦਾ ਕੰਮ ਹੁੰਦਾ ਵੀ ਇੱਦਾਂ ਦੇ ਜਿਹੜੇ ਲੋੜਵੰਦ ਲੋਕ ਆ, ਜਿਹੜੇ ਮੀਂਹ ਦੇ ਵਿੱਚ ਡਿੱਗੇ ਆ, ਘਰ ਜਿਹਨਾਂ ਟੁੱਟੇ ਆ, ਉਹ ਸਰਕਾਰਾਂ ਦਾ ਕੰਮ ਹੁੰਦਾ ਪਾ ਕੇ ਦੇਣਾ, ਪਰ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਆ। ਇੱਥੇ ਜ਼ਮੀਨ ਦੇ ਵਿੱਚ ਜਿਹੜਾ ਆਪਣੇ ਝੋਨੇ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਸੀ। ਮੈਨੂੰ ਹੁਣੇ ਹੁਣੇ ਇੱਕ ਜ਼ਿਮੀਂਦਾਰ ਭਾਈਬੰਦ ਮਿਲਿਆ ਔਰ ਪੁੱਛਿਆ ਮੈਂ ਉਹਨੂੰ, ਮੈਂ ਕਿਹਾ ਵੀ ਤੁਹਾਡਾ ਨੁਕਸਾਨ ਤਾਂ ਨਹੀਂ? ਉਹ ਕਹਿੰਦਾ 35 ਖੱਤੇ ਮੇਰੇ, ਕਿਉਂਕਿ ਬੇਈ ਲੰਘਦੀ ਹੈ ਨਾਲ ਦੀ ਇਸ ਪਿੰਡ ਦੇ, ਤੇ 35 ਖੱਤੇ ਮੇਰੇ ਝੋਨੇ ਦੇ ਡੁੱਬ ਗਏ ਸੀ। ਤੇ ਮੈਂ ਪੁੱਛਿਆ, ਮੈਂ ਕਿਹਾ ਸਰਕਾਰ ਦੀ ਕੋਈ ਏਡ ਆਈ ਹੋਵੇ? ਤੇ ਉਸ ਵਿਅਕਤੀ ਨੇ ਕਿਹਾ ਵੀ 4000 ਰੁਪਈਆ 35 ਖੇਤਾਂ ਦਾ ਆਇਆ। ਪਰ ਦੱਸੋ ਫਿੱਟੇ ਮੂੰਹ ਇਦਾਂ ਹੀ ਸਰਕਾਰ ਦੇ ਜਿਹੜਾ 35 ਖੱਤਿਆਂ ਦਾ 4000 ਭੇਜ ਰਹੀ ਆ।
ਸੋ ਅੱਜ ਇਸ ਨਗਰ 'ਚ ਆਏ ਆ ਔਰ ਇੱਥੋਂ ਦੇ ਜਿਹੜੇ ਜਿਨ੍ਹਾਂ ਦੇ ਘਰ ਪਾਏ ਆ, ਬਹੁਤ ਖੁਸ਼ ਨੇ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਪਰਮਾਤਮਾ ਇਦਾਂ ਹੀ ਬਲ ਬਖਸ਼ੇ ਔਰ ਸਾਡੇ ਇਸ ਹਲਕੇ ਦਾ ਇਦਾਂ ਹੀ ਸੇਵਾ ਕਰਦੇ ਰਹਿਣ।
ਸਮਾਜ ਸੇਵਾ ਦੇ ਇਹਨਾਂ ਕੰਮਾਂ ਨੇ ਜਿੱਥੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਸਮਾਜ ਵਿੱਚ ਕੱਦ ਹੋਰ ਉੱਚਾ ਕੀਤਾ ਹੈ, ਉੱਥੇ ਹੀ ਮੈਡਮ ਅਨੀਤਾ ਸੋਮ ਪ੍ਰਕਾਸ਼ ਇਹੋ ਜਿਹੇ ਲੋਕਾਂ ਲਈ ਵੀ ਕਿਸੇ ਮਸੀਹੇ ਤੋਂ ਘੱਟ ਨਹੀਂ ਹਨ। ਫਗਵਾੜਾ ਤੋਂ ਨਵਰੰਗ ਚੈਨਲ ਲਈ HS Rana ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।